ਹੋਰ ਭਾਈ ਪੁੱਤ, ਆਹ ਤੁਹਾਨੂੰ ਹੁਣ ਮੈਂ ਦਿਖਾਉਣੀ ਆ ਮੇਰੇ ਪੇਕਿਆਂ ਦਾ ਬਾਹਰਲਾ ਘਰ। ਆਹ ਦੇਖੋ, ਇਹਨਾਂ ਦੇ ਭਾਈ ਇੱਕ ਤਾਂ ਸਕੂਟਰੀ ਜੀ ਆ, ਆਹ ਸੰਦ ਸੰਦੇੜਾ ਖੜ੍ਹਿਆ। ਇੱਧਰਲੇ ਘਰ ਇਹ ਆਪਦੇ ਸੰਦ ਸੰਦੇੜੇ ਜੇ ਖੜ੍ਹਾ ਲੈਂਦੇ ਨੇ, ਪਸ਼ੂ ਰੱਖੇ ਹੋਏ ਨੇ, ਵਧੀਆ। ਚਲੋ ਦੁੱਧ ਨਹੀਂ ਮੁੱਲ ਲੈਣਾ ਪੈਂਦਾ, ਹੈ ਨਾ। ਆਹ ਪਸ਼ੂਆਂ ਵਾਲਾ ਹੋ ਗਿਆ, ਉੱਧਰੋਂ ਤੂੜੀ ਵਾਲਾ ਹੋ ਗਿਆ ਹੈ। ਜਿਵੇਂ ਆਹ ਇਹਨਾਂ ਨੇ ਇੱਕ ਜਾਨਵਰਾਂ ਜਿਆਂ ਵਾਸਤੇ, ਪੰਛੀਆਂ ਵਾਸਤੇ ਟੰਗ ਰੱਖਿਆ, ਟਰੈਕਟਰ ਹੈ। ਆ ਬੈਠੀਆਂ ਨੇ ਆਪਣੀਆਂ ਮਾਵਾਂ ਭੈਣਾਂ। ਹੋਰ ਆਹ ਇਹਨਾਂ ਦੀ ਹੋ ਗਈ ਟਰਾਲੀ, ਆਹ ਹੋ ਗਿਆ ਟਰੈਕਟਰ। ਤੇ ਇੱਧਰ ਆਹ ਬਾਥਰੂਮ ਜੇ ਆ ਜਾਂਦੇ ਨੇ, ਆਹ ਚੁੱਲ੍ਹਾ, ਇੱਥੇ ਜੋੜੇ ਚੁੱਲ੍ਹੇ ਰੱਖੇ ਨੇ। ਆਹ ਹਜੇ ਭਾਂਡੇ ਨਹੀਂ ਮਾਂਜੇ ਇਹਨਾਂ ਨੇ, ਇਹ ਕੰਮ ਤੋਂ ਟਲ ਜਾਂਦੀਆਂ ਨੇ, ਕਿੱਥੇ ਕਰਦੀਆਂ ਨੇ ਅੱਜ ਕੱਲ੍ਹ ਦੀਆਂ। ਹੋਰ ਆਹ ਦੇਖ ਲੈ, ਭਤੀਜੇ ਨੇ ਮੇਰੇ ਨੇ ਝਾੜੂ ਰੱਖ ਰੱਖਿਆ ਹੈਗਾ ਉੱਪਰ। ਹਾਂ, ਡੰਗਰਾਂ ਵਾਲੇ ਕੰਮ ਨੇ ਇਹਨਾਂ ਦੇ। ਪੌੜੀਆਂ ਨੇ ਇੱਧਰ, ਤੇ ਇੱਧਰ ਭਾਈ ਰਸੋਈ ਆ ਗਈ ਹੈ। ਇੱਧਰ ਇਹਨਾਂ ਦਾ ਇੱਕ ਹੋਰ ਕਮਰਾ ਆ ਗਿਆ, ਇੱਧਰ ਵੀ ਆ ਕਮਰਾ ਤਾਂ ਹੈ। ਇੱਧਰ ਆ ਗਿਆ ਇੱਕ ਕਮਰਾ ਵੱਡਾ ਜਿਹੜਾ ਹੈਗਾ। ਗੱਡੀਆਂ, ਦੋ ਗੱਡੀਆਂ ਨੇ ਊਂ ਤਾਂ ਇਹਨਾਂ ਦੇ, ਉਹ ਲੈ ਕੇ ਗਿਆ ਹੋਇਆ ਗਾ ਕੋਈ। ਪੁਰਾਣਾ ਘਰ ਹੈ, ਆਹ ਦੇਖ ਲਓ ਛੱਤਾਂ, ਬਾਲਿਆਂ ਵਾਲੀ ਛੱਤ ਆ ਭਾਈ। ਸੋਹਣਾ ਠੰਡਾ ਵੀ ਹੁੰਦਾ, ਬਾਲਿਆਂ ਦੀ ਛੱਤਾਂ ਵਾਲਾ ਘਰ ਸੋਹਣਾ ਵੀ ਹੁੰਦਾ। ਹੋਰ ਹੋਰ ਵਧੀਆ ਸੋਹਣਾ ਗਾ।
ਮੇਰੀ ਨਾਨੀ।
ਹੋਰ ਪੁਰਾਣਾ ਘਰ, ਪੁਰਾਣੇ ਘਰ ਦਾ ਮੋਹ ਜ਼ਿਆਦੇ ਹੁੰਦਾ। ਹੋਰ ਕਰ ਲਈ ਰਸੋਈ ਦੀ। ਹੋਰ ਉੱਤੇ ਭਾਈ ਚੁਬਾਰਾ ਵੀ ਬਣਿਆ ਹੋਇਆ ਗਾ। ਹੁਣ ਉੱਪਰ ਤਾਂ ਮੈਥੋਂ ਚੜ੍ਹਿਆ ਨਹੀਂ ਜਾਂਦਾ, ਸਾਹ ਚੜ੍ਹ ਜਾਂਦੇ ਨੇ ਫਿਰ। ਹੋਰ ਚਲੋ, ਧੰਨਵਾਦ ਭਾਈ ਦੇਖਣ ਵਾਸਤੇ ਵੀਡੀਓ। ਪੇਕਿਆਂ ਦਾ ਘਰਾਂ ਦੇ ਮੋਹ ਅੱਡ ਹੀ ਹੁੰਦੇ ਨੇ। ਹਾਂ।
ਅੱਗੇ ਤਾਂ ਬੁੜੀਆਂ ਕਹਿੰਦੀਆਂ ਨੇ, ਫਲੇ ਤੁੱਕਰ ਜਾਂਦੇ।
ਹਾਂ।
ਜਵਾਕ ਹੁੰਦੇ ਵੱਧ। ਕਹਿੰਦੇ, ਹੋ ਤੁੱਕਰ ਜਾਂਦੇ ਪੁੱਤ ਤੂੰ ਫਲੇ ਤੁੱਕਰ।
ਅੱਛਾ।
ਕਈ ਕਈ ਘਰ ਹੋ ਜਾਂਦੇ, ਅੱਗੇ ਤਾਂ ਦਰਜਨ ਦਰਜਨ ਜਵਾਕਾਂ ਦੇ ਹੁੰਦੇ। ਹੁਣ ਜ਼ਮਾਨਾ ਸਿਆਣਾ ਆ ਗਿਆ, ਜਾਇਦਾਦਾਂ ਦੇ ਮੋਹ ਨੇ ਇੱਕ ਇੱਕ ਜਵਾਕਾਂ ਦੇ ਖੜੇ।
ਹੋਰ ਜਾਇਦਾਦਾਂ ਦੇ ਮੋਹ ਨੇ ਜਵਾਕ ਇੱਕ ਇੱਕ ਖੜ੍ਹਾਤਾ।
ਜ਼ਿਮੀਂਦਾਰਾਂ ਨੂੰ ਤਾਂ ਐਂ ਹੋ ਜਾਂਦਾ ਹੈ ਵੀ ਫਿਰ ਕੀ ਕਰਾਂਗੇ, ਵੰਡੀਆਂ ਪੈ ਜਾਂਦੀਆਂ ਨੇ।
ਹਾਂ।
ਹਨਾ? ਕੀ ਕਰਨ ਭਾਈ, ਮਹਿੰਗਾਈ ਬਾਹਲੀ ਹੋ ਗਈ। ਅੱਗੇ ਤਾਂ ਦੇਖ ਲੈ ਇੰਨੇ ਇੰਨੇ ਪਿਆਰ ਹੁੰਦੇ, ਇੰਨੇ ਇੰਨੇ ਜਵਾਕ ਹੁੰਦੇ ਆ।
ਹਾਂ।
ਇੱਕ ਭਾਂਡੇ 'ਚ ਸਾਰੇ ਭੈਣ ਭਾਈ ਖਾ ਜਾਂਦੇ।
ਹਾਂ।
ਮੇਰੀ ਭੂਆ ਦੇ ਸੁੱਖ ਨਾਲ ਅੱਠ ਤਾਂ ਮੁੰਡੇ ਹੁੰਦੇ।
ਹਾਂ।
ਨੌਵੀਂ ਕੁੜੀ ਹੁੰਦੀ।
ਅੱਛਾ।
ਇੱਕ ਭਾਂਡੇ 'ਚ ਹੀ ਸਾਰਾ ਪਰਿਵਾਰ ਖਾ ਜਾਂਦਾ, ਦੇਖ ਲੈ।
ਫੇਰ।
ਹਾਂ, ਪੰਜ ਭਾਈ ਤੇ ਮੇਰੇ ਫੁੱਫੜ ਹੋਰੀ।
ਹਾਂ।
ਦੇਖ ਲੈ ਮੌਜਾਂ ਮਾਰਦੀ ਤੀ ਮੇਰੀ ਭੂਆ ਤਾਂ ਵਿਚਾਰੀ ਦੇ ਉੱਪਰੋਂ ਥਲੀ ਦੇ ਜਵਾਕ ਤੇ ਮੌਜਾਂ ਮਾਰਦੀ, ਸਾਰੇ ਆਪਦੇ ਘਰੀਂ ਸੁਖੀ ਵਸਦੇ ਨੇ।
ਫੇਰ।
ਤਿੰਨ ਕੁ ਤਾਂ ਦੇਖੀ ਨਾ ਕੁੜੀਆਂ ਉਹਨਾਂ ਦੀਆਂ ਬਾਹਰ ਵਗ ਗਈਆਂ।
ਅੱਛਾ।
ਹਾਂ, ਇੱਕ ਨੂੰਹ ਪੁੱਤ ਬਾਹਰ ਵਗ ਗਿਆ।
ਹਾਂ।
ਇੰਨਾ ਚੜ੍ਹ ਗਏ ਹੁਣ ਦੱਸਦਾ ਸੀ, ਕੌਣ ਦੱਸਦਾ ਸੀ ਕੁੜੀ ਮੈਨੂੰ? ਪਤਾ ਨਹੀਂ, ਮੇਰਾ ਭਾਈ ਦੱਸਦਾ ਸੀ, ਹਾਂ। 2.5 ਕਰੋੜ ਦਾ ਕਿੱਲਾ ਲੈਤਾ ਕਹਿੰਦੇ ਵੱਡੇ ਅੱਡੇ ਤੇ।
ਅੱਛਾ, ਹਾਂ, ਦੱਸਿਆ ਤੇ ਹੈ।
ਹਾਂ, 1.5 ਕਰੋੜ ਦਾ। ਉੱਥੇ ਨਾ ਇਹ ਤਾਂ ਪਾ ਰਹੇ ਨੇ ਕੋਠੀ, ਨਾ ਇਹ ਡੰਗਰ ਪਸ਼ੂਆਂ ਨੂੰ ਰੱਖ ਰਹੇ ਨੇ। ਆਹ ਇਹਨੇ ਖੁਸ਼ੀ ਤੇ ਉਹਨੇ ਮੁੰਡੇ ਨੇ ਆਹ ਵੀਡੀਓ ਬਣਾਉਂਦੇ ਨੇ ਜਿਹੜੇ।
ਅੱਛਾ।
ਹਾਂ, ਰਾਜੀ ਆਇਆ ਨੇ ਮੇਰੀ ਭੂਆ ਦੇ ਪੋਤਾ।
ਰਾਜੀ ਵਾਲੇ। ਆਹ ਖੁਸ਼ੀ ਨਹੀਂ ਹੈਗੀ ਇੱਕ ਕੁੜੀ ਜੋ ਤੇ ਕੈਨੇਡਾ ਤੋਂ ਬਾਹਰ ਫਿਰਦੀ ਹੁੰਦੀ ਆ, ਵੀਡੀਓ ਬਣਾਉਂਦੇ ਨੇ।
ਹਾਂ।
1.5 ਕਰੋੜ ਦਾ ਕਿੱਲਾ ਲੈ ਕੇ ਤੇ ਪਾ ਰਹੇ ਨੇ ਕੋਠੀ, ਨਾ ਇਹ ਡੰਗਰਾਂ ਵਾਲਾ, ਉੱਥੇ ਜਾਣਗੇ ਹੁਣ ਮੇਰੇ।
ਵੀਡੀਓ ਬਣਾ ਕੇ ਜੇ ਆਪਾਂ ਚੰਗੀ ਬਣਾਈਏ ਭਾਈ, ਫਿਰ ਤਾਂ ਹੈਗਾ ਵਧੀਆ।
ਹਾਂ।
ਜੇ ਆਪਾਂ ਊਈਂ ਗੰਦ ਜਿਹਾ ਪਾਉਣਾ ਹੋਵੇ, ਉਹ ਗੱਲ ਗਲਤ ਆ।
ਪੈਂਦਾ ਹੀ ਨਹੀਂ ਵੀ। ਹਾਂ। ਤਾਂ ਹੋਰ ਨੇ, ਆਪਾਂ ਤਾਂ ਵੀ ਜਿਹੜੀਆਂ ਕੁੜੀਆਂ ਸਿਆਣੀਆਂ ਨੇ ਉਹ ਗੰਦ।
ਪਰ ਐਵੇਂ ਆ ਵੀ ਜੇ ਆਪਾਂ ਵਧੀਆ ਵੀਡੀਓ ਬਣਾਉਣੇ ਆ, ਉਹਨੂੰ ਲੋਕਾਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ।
ਹਾਂ, ਵੀ ਸਿਆਣੇ ਦੇਖਣਾ।
ਦੇਖਣਾ ਚਾਹੀਦਾ ਵੀ ਚੱਲ ਜੇ ਨਹੀਂ ਊਂ ਨਹੀਂ ਤਾਂ ਬੰਦੇ ਦੀ ਸਹੀ ਚੀਜ਼ ਦੇਖ ਕੇ ਦੇਖ ਲਓ।
ਹੋਰ।
ਨੈੱਟ ਤਾਂ ਤੁਹਾਡਾ ਊਂ ਵੀ ਫੂਕਣੀ ਆ।
ਹਾਂ, ਸਹੀ ਕੰਨੀ ਥੋੜੇ
ਸਹੀ ਕਣੀ ਫੇਕ ਲਓ। ਹਾਂ।
ਸਹੀ ਕੰਨੀ ਘੱਟ ਜਾਂਦੀ ਆ, ਮਾੜੇ ਪਾਸੇ ਕੰਨੀ ਦੁਨੀਆ ਵੱਧ ਜਾਂਦੀ ਆ।
ਨਾਲੇ ਫਿਰ ਮਾੜਿਆਂ ਨੂੰ ਬਾਅਦ ਚ ਵਗਾਉਂਦੇ ਨੇ।
ਹਾਂ।
ਫਿਰ ਐਂ ਕਹਿ ਦਿੰਦੇ ਨੇ।
ਜਾਨ ਦਾ ਵੀ ਖਤਰਾ ਹੋ ਜਾਂਦਾ।
ਹਾਂ, ਫਿਰ ਜਾਨ ਦਾ ਖਤਰਾ, ਨਾਲੇ ਫਿਰ ਵਗਾਉਂਦੇ ਨੇ, ਨਾਲੇ ਦੇਖਦੇ ਉਹਨਾਂ ਨੂੰ ਨੇ।
ਹੋਰ।
ਸਹੀ ਚੀਜ਼ ਨੂੰ ਕੋਈ ਨਹੀਂ ਦੇਖ ਕੇ ਰਾਜੀ, ਨਾ ਕੋਈ ਸਪੋਰਟ ਕਰੇ।
ਸੋਚ ਕੇ ਪਾਉਣੀ ਆ ਜਿਹੜਾ ਸਾਰਾ ਭੈਣ ਭਾਈਆਂ ਦਾ ਪਰਿਵਾਰ।
ਹਾਂ, ਵੀ ਪਰਿਵਾਰ ਦੇਖੇ, ਆਪਾਂ ਤਾਂ ਐਵੇਂ ਦੇਖ ਸੋਚ ਕੇ ਪਾਉਣੇ ਆ।
ਪਾਉਣਾ ਪੈਂਦਾ ਗਾ ਸੋਚ ਕੇ।
ਹਾਂ, ਵੀ ਨਾਲੇ ਜਵਾਕ ਵੀ ਦੇਖ ਲੇ ਕੋਈ, ਬੱਚਾ ਵੀ ਦੇਖੇ।
ਭੈਣ ਭਾਈ ਦੇਖੇ ਕੋਈ ਆਪਦਾ।
ਜਵਾਕ ਦੇਖੇ, ਉਹਨੂੰ ਕੁਛ ਪਤਾ ਚੱਲੇ।
ਕੋਈ ਅਕਲ ਵੀ ਆ ਜਾਂਦੀ ਆ ਕੋਈ।
ਹਾਂ, ਕੋਈ ਗੱਲ ਐ ਨਹੀਂ ਪਤਾ ਪੇਪਰਾਂ 'ਚ ਕਿਹੜੀ ਗੱਲ ਕਿੱਥੋਂ ਪਤਾ ਲੱਗ ਜੇ ਬੱਚੇ ਨੂੰ ਪੇਪਰਾਂ ਵਾਸਤੇ। ਉਹ ਗੱਲਾਂ ਸਾਰੀਆਂ ਸੋਚ ਕੇ ਪਾਉਣੇ ਆਪਾਂ, ਪਰ ਉਸ ਚੀਜ਼ ਨੂੰ ਕੋਈ ਦੇਖਦਾ ਬਹੁਤ ਘੱਟ ਦੇਖਦੇ ਨੇਗੇ ਲੋਕ ਅੱਜ ਕੱਲ੍ਹ।
ਕਦੇ ਤਾਂ ਪਰਮਾਤਮਾ ਲਿਆਉਂਦਾ ਹੀ ਆ, ਹਨਾ ਵੀ?
ਇਹ ਤਾਂ ਹੈ।
ਹਾਂ, ਕਿਤੇ ਤਾਂ ਕਿਤੇ ਤਾਂ ਖੁਸ਼ੀਆਂ ਦਾ ਟਾਈਮ ਲਿਆਉਂਦਾ, ਡੋਲੇ ਨਾ, ਪਰਮਾਤਮਾ ਬਾਂਹ ਜੋ ਪਰਮਾਤਮਾ ਨੇ ਬਾਂਹ ਫੜ ਲਈ, ਸਾਰਾ ਕੁਝ ਸਿੱਟਾ ਆ ਜਾਂਦਾ।
ਮਿਹਨਤਾਂ ਨੂੰ ਕਦੇ ਤਾਂ ਫਲ ਲੱਗਦੀ ਆ। ਡੋਲੇ ਨਾ। ਹਾਂ। ਹਾਂ।
ਹਾਂ। ਸੋ ਤੇਰੀ ਤੇ ਮਨਦੀਪ ਦਾ ਪਰ ਹੋਰਾਂ ਤਾਂ ਬਾਂਹ ਫੜਦਾ ਪਰਮਾਤਮਾ। ਮੈਂ ਤਾਂ ਤੁਹਾਡੀਆਂ ਦੋਹਾਂ ਦੀਆਂ ਅਰਦਾਸਾਂ ਕਰਦੀ ਆਂ, ਹੇ ਪਰਮਾਤਮਾ, ਸਾਨੂੰ ਤਾਂ ਪਰਮਾਤਮਾ ਗੋਦੀ 'ਚ ਹੀ ਬਿਠਾ ਲੈ।
ਹਾਂ।
ਮੈਂ ਤਾਂ ਸੱਚੀ ਮੈਨੂੰ ਸਾਨੂੰ ਤਾਂ ਗੋਦੀ 'ਚ ਹੀ ਬਿਠਾ ਲੈ ਬਾਬਾ, ਸਾਡੀ ਗੋਦੀ 'ਚ ਹੀ ਬਿਠਾ ਲੈ। ਇੰਨੀਆਂ ਮੈਂ ਤਾਂ ਤੁਹਾਡੀਆਂ ਦੋਹਾਂ ਦੀਆਂ, ਮੈਂ ਤਾਂ ਤੈਨੂੰ ਪੁੱਤ ਮਨਦੀਪ ਵਾਂਗ ਪਿਆਰ ਕਰਦੀ ਆਂ।
ਹਾਂ।
ਮਨਦੀਪ ਜਿੰਨਾ ਪਿਆਰ ਆ ਮੈਨੂੰ ਤਾਂ ਤੇਰੇ ਨਾਲ।
ਮੈਨੂੰ ਤਾਂ ਆਪ ਮੇਰੀ ਮਾਂ ਦਾ ਘੱਟ ਆਉਂਦਾ, ਤੇਰਾ ਵੱਧ ਆਉਂਦਾ।
ਤੁਹਾਡੇ ਵਿਚਾਰੇ ਮਿਹਨਤ ਨੂੰ ਫਲੀਆਂ ਲੱਗਣ, ਹਨਾ ਵੀ? ਮਿਹਨਤ ਨੂੰ ਫਲੀਆਂ ਲੱਗੇ, ਕਿਤੇ ਤਾਂ ਪਰਮਾਤਮਾ ਲਾਉਂਦਾ ਹੀ ਹੈ। ਮਿਹਨਤ ਨੂੰ ਫਲੀਆਂ ਕਦੇ ਤਾਂ ਲਾਉਂਦਾ ਹੀ ਹੈ।
ਹੋਰ।
ਹੋਰ। ਮੈਂ ਤਾਂ ਜਾਂਦੀ ਸੀ ਪੁੱਤ ਕੱਲ੍ਹ।
ਹਾਂ।
ਮਨਦੀਪ ਨੇ ਰੱਖ ਲਈ, ਕਹਿੰਦੀ ਰਾਜਵੀਰ ਆਊਗੀ, ਚੱਲ ਤੁਸੀਂ ਕਹਿੰਦੀ ਉਦੋਂ ਅਖੰਡ ਪਾਠ ਤੇ।
ਹਾਂ, ਉਦੋਂ ਤਾਂ ਕਿਹੜੇ ਮਿਲੇ, ਨਾਲ ਗੱਲ ਨਹੀਂ ਕੋਈ ਬਾਤ ਨਹੀਂ।
ਹਨਾ? ਕਹਿੰਦੀ ਤੂੰ ਹੋਰ ਰਹਿ ਜਾ।
ਹੋਰ ਚੱਲ ਵਧੀਆ, ਨਾਲੇ ਮਿਲ ਗਈ।
ਨਾ ਵਧੀਆ ਤੁਸੀਂ ਆ ਗਈਆਂ, ਨਾ ਮੈਂ ਨਾ ਤੁਸੀਂ ਮਿਲ ਗਏ, ਨਾ ਆਪਾਂ ਨੇ ਗੱਲਾਂ ਬਾਤਾਂ ਕਰ ਲਈਆਂ।
ਹੋਰ। ਹੋਰ ਗੱਲਾਂ ਬਾਤਾਂ ਹੀ ਹੁੰਦੀਆਂ ਨੇ, ਹੋਰ ਦੁੱਖ ਸੁੱਖ ਬਸ ਗੱਲਾਂ ਬਾਤਾਂ ਨਾਲ ਹੀ ਦੂਰ ਹੁੰਦੇ ਨੇ।
ਰੂਹਾਂ ਦੇ ਨੇ ਮੇਲੇ। ਪਤਾ ਨਹੀਂ ਕਿਹੜੇ ਵੇ ਜਿੰਦ ਜਾਨ ਦਾ, ਮੈਂ ਤਾਂ ਖਾਧਾ ਪੀਤਾ ਬੈਠਾ, ਬਿਮਾਰੀ ਦੀ ਘੇਰੀ ਬੈਠੀ ਹਾਂ ਮੈਂ।
ਹਾਂ।
ਦੁੱਖ ਦਾ ਕੀ ਪਤਾ ਹੁੰਦਾ ਪੁੱਤ।
ਹੋਰ।
ਚੱਲ ਆ ਜਾ, ਆ ਮੇਰਾ ਦੋਹਤਾ ਦੇਖ ਲਾ, ਹਨਾ?
ਹਾਂ।
ਕਹਿੰਦੇ ਹੁੰਦੇ, ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਹੋਰ ਪੰਜ ਪੌੜੀਆਂ ਚੱਕ ਕੇ ਚੁਬਾਰਾ ਟੱਪ ਜਾਵਾਂ, ਨਿਉ ਜੜ ਮਾਪਿਆਂ ਦੀ, ਐਵੇਂ ਕਹਿੰਦੇ ਹੁੰਦੇ ਨੇ।
ਹਾਂ।
ਹਾਂ, ਆਹ ਹੈਗਾ ਤੇਰਾ ਨਿਉ ਜਾੜਾ ਹੈ ਹਨਾ।
ਇਹਨੂੰ ਹੁਣ ਨਾ ਉਹ ਚੜ੍ਹੀ ਹੋਈ ਆ ਮਸਤੀ ਵੀ ਮੈਨੂੰ ਕੁਛ ਕਹਿਣਾ ਨਹੀਂ, ਵੀ ਚੱਲ ਕੋਈ ਨਹੀਂ।
ਕੋਈ ਨਾ।
ਹਾਂ, ਇਹਨੂੰ ਭੋਲੇ ਦੇ ਪਿਆਰ ਦੀ ਮਸਤੀ ਚੜ੍ਹੀ ਹੋਈ ਹੈ।
ਇਹ ਸਿੰਘ ਬਣਿਆ ਹੋਇਆ ਗੁਰੂ ਕਾ, ਗੁਰੂ ਕਾ ਸਿੰਘ ਹੈ ਲਾਡਲੀਆਂ।
ਚਲੋ ਬਸ ਜੀ, ਹੁਣ ਸਾਡੀ ਲਾਡਲੀ ਫੌਜ ਹੈ, ਇਹਦੇ ਗਾਲਾਂ ਪੈ ਜਾਣਗੀਆਂ, ਫਿਰ ਇਹ ਗੁੱਸਾ ਕਰੂਗਾ। ਧੰਨਵਾਦ।